Sarbjit sangrurvi ਦੀ ਕਵਿਤਾ। ਇਸ਼ਕ ਤੇਰੇ ਦੀ ਲੱਤ ਨੇ ਮੱਤ ਮੇਰੀ ਮਾਰ ਦਿੱਤੀ, ਮੱਤ ਮੇਰੀ ਮਾਰ ਦਿੱਤੀ, ਮੱਤ ਮੇਰੀ ਮਾਰ ਦਿੱਤੀ। ਇਸ਼ਕ ਤੇਰੇ ਦੀ ਲੱਤ ਨੇ ਮੱਤ ਮੇਰੀ ਮਾਰ ਦਿੱਤੀ, ਮੱਤ ਮੇਰੀ ਮਾਰ ਦਿੱਤੀ। ਤਾਈਓ ਤਾਂ ਤੇਰਾ ਹਰ ਵੇਲੇ, ਤਾਈਓ ਤਾਂ ਤੇਰਾ ਹਰ ਵੇਲੇ, ਤਾਈਓ ਤਾਂ ਤੇਰਾ ਹਰ ਵੇਲੇ ਰੋਣਾ ਰੋਂਦਾ ਰਹਿੰਦਾ ਹਾਂ, ਰੋਣਾ ਰੋਂਦਾ ਰਹਿੰਦਾ ਹਾਂ। ਜੁਦਾ ਕਰਨ ਲਈ ਕਈਆਂ, ਜੁਦਾ ਕਰਨ ਲਈ ਕਈਆਂ ਖਿੱਚੇ ਕੰਨ ਕਈਆਂ ਨੇ, ਖਿੱਚੇ ਕੰਨ ਕਈਆਂ ਨੇ, ਭਰੇ ਕੰਨ ਕਈਆਂ ਦੇ, ਭਰੇ ਕੰਨ ਕਈਆਂ ਦੇ, ਭਰੇ ਕੰਨ ਕਈਆਂ ਦੇ। ਨਿੰਦਦਾ ਉਹਨਾਂ ਨੂੰ ਉੱਠਦਾ ਬਹਿੰਦਾ ਹਾਂ, ਨਿੰਦਦਾ ਉਹਨਾਂ ਨੂੰ ਉੱਠਦਾ ਬਹਿੰਦਾ ਹਾਂ। ਨਾ ਪੁੱਛਿਆ ਹਾਲ ਮੇਰਾ ਕਿਸੇ ਨੇ, ਨਾ ਪੁੱਛਿਆ ਹਾਲ ਮੇਰਾ ਕਿਸੇ ਨੇ, ਨਾ ਪੁੱਛਿਆ ਹਾਲ ਮੇਰਾ ਕਿਸੇ ਨੇ। ਜਦ ਖੂਨ ਦੇ ਹੰਝੂ ਰੋਇਆ ਸੀ, ਜਦ ਖੂਨ ਦੇ ਅੱਥਰੂ ਰੋਇਆ ਸੀ।